ਹੈਲੋ ਦੋਸਤੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਦੋਸਤੋ, ਅੱਜ ਆਪਾਂ ਇੱਕ ਛੋਟੀ ਜਿਹੀ ਗੱਲ ਤੇ ਵਿਚਾਰ ਕਰਦੇ ਹਾਂ। ਛੋਟੀ ਨਹੀਂ ਹੈ, ਆਪਾਂ ਇਹਨੂੰ ਵੱਡੀ ਕਹਿ ਸਕਦੇ ਹਾਂ ਜੇ ਅਸੀਂ ਇਸ ਨੂੰ ਢੰਗ ਦੇ ਨਾਲ ਸਮਝਦੇ ਹਾਂ। ਤੇ ਪੂਰੀ ਵੀਡੀਓ ਦੇਖਣ ਤੋਂ ਬਾਅਦ ਸ਼ਾਇਦ ਅਸੀਂ ਆਪਦੇ ਜੀਵਨ ਦੇ ਵਿੱਚ ਕੋਈ ਨਾ ਕੋਈ ਬਦਲਾਅ ਲਿਆ ਸਕਦੇ ਹਾਂ। ਤੁਸੀਂ ਇੱਕ ਗੱਲ ਨੋਟ ਕੀਤੀ ਹੋਣੀ ਹੈ ਕਿ ਜਿਹੜੇ ਵੀ ਬਜ਼ੁਰਗ ਪੁਰਾਣੇ ਸੀਗੇ ਜਾਂ ਅੱਜ ਵੀ ਹਨ, ਉਹਨਾਂ ਨੇ ਬਹੁਤ ਸਾਰੇ ਅਖਾਣ, ਕਹਾਵਤਾਂ ਜਾਂ ਐਸੀਆਂ ਗੱਲਾਂ ਬਾਤਾਂ ਬਣਾਈਆਂ ਹੋਈਆਂ ਜਿਹੜੀਆਂ ਉਹ ਸਾਡੇ ਸਾਹਮਣੇ ਕਰਦੇ ਰਹਿੰਦੇ ਹੈ। ਅਤੇ ਜੇ ਅਸੀਂ ਕੋਈ ਕਈ ਵਾਰੀ ਗੱਲ ਕਰਦੇ ਹਾਂ ਤਾਂ ਉਹ ਸਾਨੂੰ ਵਿੱਚੋਂ ਟੋਕ ਦਿੰਦੇ ਆ ਜਾਂ ਉਹ ਕਹਿ ਦੇਣਗੇ ਕਿ ਨਹੀਂ, ਇਵੇਂ ਨਹੀਂ ਕਰੀਦਾ ਹੁੰਦਾ, ਇਵੇਂ ਨਹੀਂ ਕਹੀਦਾ ਹੁੰਦਾ, ਇਸ ਤਰ੍ਹਾਂ ਦੇ ਸ਼ਬਦ ਨਹੀਂ ਉਚਾਰੀਦੇ ਹੁੰਦੇ। ਆਪਾਂ ਕਈ ਵਾਰ ਜਦੋਂ ਨਿੱਕੇ ਹੁੰਦੇ ਸੀ, ਕਿਸੇ ਨਾਲ ਕੋਈ ਲੜ ਝਗੜ ਪੈਣਾ ਜਾਂ ਆਪਸ ਵਿੱਚ ਦੀ ਭੈਣ ਭਰਾ ਲੜ ਪੈਂਦੇ ਜਾਂ ਹੋਰ ਕੋਈ ਚੱਕਰ ਪੈਂਦਾ, ਕੋਈ ਮੁੱਖ ਦੇ ਵਿੱਚੋਂ ਕਹਿ ਦਿੰਦਾ ਕਿ ਮੈਂ ਤਾਂ ਮਰ ਜਾਣਾ ਹੈ ਜਾਂ ਮੈਂ ਮਾਰ ਦੇਣਾ ਹੈ, ਜਾਂ ਕਿਸੇ ਨਾਲ ਕੋਈ ਲੜਨ ਝਗੜਨ ਦੀ ਗੱਲ ਕਰਨੀ, ਤਾਂ ਬਜ਼ੁਰਗਾਂ ਨੇ ਕਹਿ ਦੇਣਾ, ਓਏ ਨਹੀਂ, ਇਵੇਂ ਨਹੀਂ ਕਹੀਦਾ ਹੁੰਦਾ, ਇਵੇਂ ਨਹੀਂ ਕਰੀਦਾ ਹੁੰਦਾ। ਅਤੇ ਆਪਾਂ ਕਹਿੰਦੇ ਕਹਿਣ ਨਾਲ ਕੀ ਹੋ ਗਿਆ, ਫਿਰ ਕੀ ਹੋ ਗਿਆ ਜੇ ਮੂੰਹ ਦੇ ਵਿੱਚੋਂ ਕੋਈ ਗੱਲ ਕਹਿ ਤੀ। ਤਾਂ ਬਜ਼ੁਰਗ ਕਿਸੇ ਨਾ ਕਿਸੇ ਬਹਾਨੇ ਨਾਲ ਕਹਿ ਦਿੰਦੇ ਕਿ ਨਹੀਂ, ਮਾੜਾ ਹੁੰਦਾ ਹੈ, ਜਾਂ ਜਿਹੜੇ ਥੋੜ੍ਹੇ ਧਾਰਮਿਕ ਵਿਚਾਰਾਂ ਵਾਲੇ ਹੁੰਦੇ ਆ ਉਹ ਕਹਿ ਦਿੰਦੇ ਕਿ ਨਹੀਂ, ਜੀਭ 'ਤੇ ਸਰਸਵਤੀ ਬੈਠੀ ਹੁੰਦੀ ਹੈ। ਹੋ ਸਕਦਾ ਹੈ ਕਿ ਉਹਦੇ ਪਿਛਲਾ ਕਾਰਨ ਸਾਡੇ ਬਜ਼ੁਰਗ ਵੀ ਟੈਕਨੀਕਲ ਤਰੀਕੇ ਦੇ ਤੌਰ 'ਤੇ ਨਾ ਜਾਣਦੇ ਹੋਣ ਅਤੇ ਟੈਕਨੀਕਲ ਤਰੀਕੇ ਨਾਲ ਸ਼ਾਇਦ ਉਹ ਨਾ ਸਾਨੂੰ ਸਮਝਾ ਪਾ ਰਹੇ ਹੋਣ, ਪਰ ਜਿੰਨੀਆਂ ਵੀ ਸਿਆਣਪਾਂ, ਲੋਕ ਸਿਆਣਪਾਂ ਬਣੀਆਂ, ਜੇ ਜਿਹੜੇ ਹਿਸਾਬ ਨਾਲ ਅਸੀਂ ਜੀਵਨ ਜਿੰਨਾ ਕੁ ਹੰਢਾਇਆ, ਜੇ ਉਸ ਹਿਸਾਬ ਨਾਲ ਦੇਖੀਏ ਤਾਂ ਉਹਨਾਂ ਦੀਆਂ ਗੱਲਾਂ ਤਕਰੀਬਨ ਤਕਰੀਬਨ ਸੱਚ ਹੁੰਦੀਆਂ। ਇਹਦੇ ਪਿੱਛੇ ਕਾਰਨ ਕੀ ਹੈ, ਕਿਉਂ ਉਹ ਇਵੇਂ ਕਹਿੰਦੇ ਸੀਗੇ ਕਿ ਸੱਚਮੁੱਚ ਸਾਡੀ ਜੀਭ 'ਤੇ ਸਰਸਵਤੀ ਬੈਠੀ ਹੁੰਦੀ ਹੈ? ਤਾਂ ਇਹਦਾ ਜਵਾਬ ਮੈਨੂੰ ਥੋੜ੍ਹਾ ਜਿਹਾ ਕਿਤੋਂ ਨਾ ਕਿਤੋਂ ਮਿਲਿਆ ਅਤੇ ਮੈਨੂੰ ਉਹ ਗੱਲ ਸਹੀ ਲੱਗੀ ਕਿ ਹਾਂ, ਸ਼ਾਇਦ ਇਹੀ ਕਾਰਨ ਹੈ ਕਿ ਸਾਡੇ ਜਿਹੜੇ ਬਜ਼ੁਰਗ ਆ ਸਾਨੂੰ ਟੋਕਦੇ ਹੁੰਦੇ ਸੀ। ਹਾਲਾਂਕਿ ਟੈਕਨੀਕਲ ਤਰੀਕੇ ਦੇ ਨਾਲ ਉਹਨਾਂ ਨੇ ਨਹੀਂ ਟੋਕਿਆ ਜਾਂ ਉਹਦਾ ਟੈਕਨੀਕਲ ਤਰੀਕਾ ਉਹ ਨਹੀਂ ਦੱਸ ਪਾਏ ਕਿ ਸਾਨੂੰ ਇਸ ਤਰ੍ਹਾਂ ਕਿਉਂ ਨਹੀਂ ਕਰਨਾ ਚਾਹੀਦਾ, ਪਰ ਇਹਦੇ ਪਿੱਛੇ ਜਿਹੜਾ ਕਾਰਨ ਸੀਗਾ ਉਹ ਸ਼ਾਇਦ ਇਹ ਸਹੀ ਹੈ। ਕੁਝ ਸਮਾਂ ਪਹਿਲਾਂ ਮੈਂ ਕਿਸੇ ਅਮੈਰਿਕੀ ਮਨੋਵਿਗਿਆਨੀ ਦੀ ਕਿਤਾਬ ਸੀਗੀ ਟਰਾਂਸਲੇਟ ਕੀਤੀ ਹੋਈ ਪੰਜਾਬੀ ਦੇ ਵਿੱਚ, ਉਹ ਪੜ੍ਹ ਰਿਹਾ ਸੀ। ਤਾਂ ਉਹਨੇ ਜ਼ਿਕਰ ਕਰਦੇ ਕਰਦੇ ਇਸ ਗੱਲ ਦਾ ਜ਼ਿਕਰ ਕੀਤਾ ਸ਼ਬਦਾਂ ਦਾ ਕਿ ਜਿਹੜੇ ਸ਼ਬਦ ਅਸੀਂ ਮੂੰਹ ਦੇ ਵਿੱਚੋਂ ਉਚਾਰਦੇ ਹਾਂ ਜਾਂ ਅਸੀਂ ਦਿਮਾਗ ਦੇ ਵਿੱਚ ਸੋਚਦੇ ਹਾਂ, ਉਹਦਾ ਸਾਡੇ ਜੀਵਨ 'ਤੇ ਕੀ ਪ੍ਰਭਾਵ ਪੈਂਦਾ। ਤਾਂ ਉਹਦਾ ਜਿਹੜਾ ਉਹਨੇ ਅਰਥ ਦੱਸਿਆ, ਜਿਹੜਾ ਮਤਲਬ ਦੱਸਿਆ ਕਿ ਜੋ ਵੀ ਅਸੀਂ ਉਚਾਰਦੇ ਹਾਂ ਸਾਡਾ ਜੀਵਨ ਉਵੇਂ ਹੋਣ ਲੱਗ ਜਾਂਦਾ। ਜਿਹੜੀ ਗੱਲ ਅਸੀਂ ਮੂੰਹ 'ਚੋਂ ਕਹਿੰਦੇ ਹਾਂ ਕਈ ਵਾਰ ਉਹ ਸੱਚੀ ਹੋ ਜਾਂਦੀ ਹੈ ਅਤੇ ਉਵੇਂ ਹੀ ਸਾਡਾ ਜੀਵਨ ਢਲਣ ਲੱਗ ਜਾਂਦਾ ਹੈ, ਉਵੇਂ ਸਾਡੇ ਸਰੀਰ 'ਤੇ ਅਸਰ ਪੈਣ ਲੱਗ ਜਾਂਦਾ, ਸਾਡੀ ਸੋਚ 'ਤੇ ਪੈਣ ਲੱਗ ਜਾਂਦੇ, ਸਾਡੇ ਕੰਮਾਂ ਕਾਰਾਂ 'ਤੇ ਪੈਣ ਲੱਗ ਜਾਂਦਾ। ਅਜਿਹਾ ਕਿਉਂ ਹੁੰਦਾ? ਤਾਂ ਉਹਦਾ ਉਹਨੇ ਕਾਰਨ ਇਹ ਦੱਸਿਆ ਕਿ ਜਦੋਂ ਵੀ ਅਸੀਂ ਕੋਈ ਗੱਲ ਸੋਚਦੇ ਹਾਂ ਜਾਂ ਆਪਦੇ ਮੂੰਹ ਦੇ ਵਿੱਚੋਂ ਕਹਿੰਦੇ ਹਾਂ ਤਾਂ ਸਾਡਾ ਦਿਮਾਗ ਉਸ ਗੱਲ ਨੂੰ ਸੁਣਦਾ ਹੈ, ਉਸ ਗੱਲ ਨੂੰ ਕੈਚ ਕਰਦਾ ਹੈ ਅਤੇ ਉਸ ਗੱਲ ਨੂੰ ਲਾਗੂ ਕਰਨਾ ਸ਼ੁਰੂ ਕਰ ਦਿੰਦਾ ਹੈ। ਅਤੇ ਜਦੋਂ ਉਹ ਇਸ ਗੱਲ ਨੂੰ ਲਾਗੂ ਕਰਦਾ ਹੈ, ਦਿਮਾਗ ਦੀ ਇੱਕ ਖਾਸੀਅਤ ਹੈ, ਖਾਸੀਅਤ ਕਹਿ ਲਓ, ਕਮਜ਼ੋਰੀ ਕਹਿ ਲਓ, ਦਿੱਕਤ ਕਹਿ ਲਓ, ਕੁਛ ਵੀ ਕਹਿ ਲਓ, ਦਿਮਾਗ ਦੀ ਇੱਕ ਖਾਸੀਅਤ ਹੈ ਕਿ ਉਹ ਜੋ ਵੀ ਉਹਨੂੰ ਗੱਲ ਕਹੀ ਜਾਂਦੀ ਹੈ ਜਾਂ ਜੋ ਗੱਲ ਅਸੀਂ ਮੂੰਹ 'ਚੋਂ ਉਚਾਰਦੇ ਹਾਂ, ਦਿਮਾਗ ਜਦੋਂ ਉਹਨੂੰ ਸੁਣਦਾ ਤਾਂ ਉਹ ਵੀ ਇਹ ਗੱਲ ਦਾ ਭੇਦ ਨਹੀਂ ਕਰ ਪਾਉਂਦਾ ਕਿ ਉਹ ਗੱਲ ਅਸੀਂ ਖੁਦ ਨੂੰ ਕਹਿ ਰਹੇ ਹਾਂ ਜਾਂ ਉਹ ਗੱਲ ਅਸੀਂ ਕਿਸੇ ਹੋਰ ਨੂੰ ਕਹੀ ਹੈ। ਜੋ ਵੀ ਗੱਲ ਅਸੀਂ ਕਹਿੰਦੇ ਹਾਂ, ਸਾਡਾ ਦਿਮਾਗ ਉਹਨੂੰ ਸਾਡੇ ਸਰੀਰ 'ਤੇ ਹੀ ਲਾਗੂ ਕਰਦਾ ਹੈ, ਸਾਡੀਆਂ ਆਦਤਾਂ 'ਤੇ ਲਾਗੂ ਕਰਦਾ, ਸਾਡੇ ਸੁਭਾਅ 'ਤੇ ਲਾਗੂ ਕਰਦਾ, ਸਾਡੇ ਕੰਮਕਾਰ 'ਤੇ, ਸਾਡੇ ਕਾਰੋਬਾਰ 'ਤੇ ਲਾਗੂ ਕਰਦਾ। ਇੱਕ ਪੰਜਾਬੀ ਦੀ ਮਨੋਵਿਗਿਆਨ ਦੀ ਕਿਤਾਬ ਦੇ ਵਿੱਚ ਕਿਤੇ ਜ਼ਿਕਰ ਸੀਗਾ ਕਿ ਸਾਡਾ ਦਿਮਾਗ ਜਿਹੜਾ ਉਹ ਇੰਨਾ ਸ਼ਕਤੀਸ਼ਾਲੀ ਹੈ ਕਿ ਉਹ ਸਾਡੇ ਦਿਮਾਗ ਦੇ ਵਿੱਚ ਕਿਸੇ ਵੀ ਬਿਮਾਰੀ ਨੂੰ ਪੈਦਾ ਕਰ ਸਕਦਾ ਅਤੇ ਕਿਸੇ ਵੀ ਬਿਮਾਰੀ ਨੂੰ ਠੀਕ ਕਰ ਸਕਦਾ। ਆਮ ਕਰਕੇ ਕੁਝ ਲੋਕ ਤੁਸੀਂ ਦੇਖੇ ਹੋਣੇ, ਉਹ ਕਿਸੇ ਬਿਮਾਰੀ ਦਾ ਡਰ ਰੱਖਦੇ ਆ। ਜਦੋਂ ਅਸੀਂ ਕਿਸੇ ਬਿਮਾਰੀ ਦਾ ਡਰ ਰੱਖਦੇ ਹਾਂ ਕਿ ਮੈਨੂੰ ਆਹ ਬਿਮਾਰੀ ਨਾ ਹੋ ਜੇ, ਮੈਨੂੰ ਆਹ ਨਾ ਹੋ ਜੇ, ਲਗਾਤਾਰ ਜਦੋਂ ਅਸੀਂ ਉਸ ਬਿਮਾਰੀ ਨੂੰ ਆਪਦੇ ਦਿਮਾਗ ਦੇ ਵਿੱਚ ਬਿਠਾ ਕੇ ਰੱਖਦੇ ਹਾਂ ਤਾਂ ਉਸ ਬਿਮਾਰੀ ਦਾ ਸਾਡੇ ਸਰੀਰ ਨੂੰ ਲੱਗਣਾ ਤੈਅ ਹੈ। ਅਤੇ ਬਹੁਤ ਸਾਰੇ ਲੋਕ ਦਿਮਾਗੀ ਤੌਰ 'ਤੇ ਇੰਨੇ ਉਹ ਸਟਰੋਂਗ ਹੁੰਦੇ ਆ, ਜਦੋਂ ਕਿ ਉਹਨਾਂ ਨੂੰ ਬਿਮਾਰੀ ਹੁੰਦੀ ਹੈ ਤਾਂ ਉਹ ਇਹ ਸੋਚ ਕੇ ਚੱਲਦੇ ਆ ਕਿ ਮੈਂ ਤਾਂ ਠੀਕ ਹਾਂ, ਮੈਨੂੰ ਕੋਈ ਦਿੱਕਤ ਨਹੀਂ, ਮੈਂ ਠੀਕ ਹੋ ਜਾਣਾ, ਅਤੇ ਉਹਨਾਂ ਦਾ ਦਿਮਾਗ ਜਿਹੜਾ ਉਹਨਾਂ ਨੂੰ ਠੀਕ ਕਰਨਾ ਸ਼ੁਰੂ ਕਰ ਦਿੰਦਾ। ਤਾਂ ਇਸ ਤਰ੍ਹਾਂ ਦਾ ਜਿਹੜਾ ਅਸਰ ਹੈ ਉਹ ਸਾਡੇ ਸਰੀਰ 'ਤੇ ਪੈਂਦਾ। ਤਾਂ ਤੁਸੀਂ ਆਸੇ-ਪਾਸੇ ਵੀ ਦੇਖੇ ਹੋਣੇ ਆ, ਜਿਹੜੇ ਲੋਕ ਜਿਸ ਤਰ੍ਹਾਂ ਦਾ ਸੋਚਦੇ ਹੈ, ਜਿਸ ਤਰ੍ਹਾਂ ਦੇ ਉਹ ਕੰਮ ਕਰਦੇ ਆ, ਜਿਸ ਤਰ੍ਹਾਂ ਦੀਆਂ ਉਹ ਗੱਲਾਂ ਕਰਦੇ ਆ, ਉਹਨਾਂ ਦਾ ਜੀਵਨ ਵੀ ਉਸੇ ਤਰ੍ਹਾਂ ਹੀ ਹੋਣਾ ਸ਼ੁਰੂ ਹੋ ਜਾਂਦਾ। ਜਿਹੜੇ ਸਾਰਾ ਦਿਨ ਇਸੇ ਗੱਲ 'ਚ ਲੱਗੇ ਰਹਿੰਦੇ ਆ ਕਿ ਫਲਾਨਾ ਐਂ, ਫਲਾਨਾ ਐਂ, ਉਹਨਾਂ ਦਾ ਜੀਵਨ ਉਸੇ ਤਰ੍ਹਾਂ ਹੀ ਢਲਣਾ ਸ਼ੁਰੂ ਹੋ ਜਾਂਦਾ। ਦੂਜਿਆਂ ਨੂੰ ਜਿਹੜੇ ਬਰਬਾਦ ਕਰਨ ਦੇ ਸੁਪਨੇ ਲੈਂਦੇ ਰਹਿੰਦੇ ਆ, ਉਹ ਖੁਦ ਬਰਬਾਦ ਹੋ ਜਾਂਦੇ। ਤਾਂ ਇਸ ਤਰ੍ਹਾਂ ਜਿਹੜਾ ਸਾਡਾ ਦਿਮਾਗ ਹੈ ਉਹ ਸਾਡੇ ਸਰੀਰ 'ਤੇ ਇਹਨਾਂ ਚੀਜ਼ ਸਾਡੀਆਂ ਗੱਲਾਂ ਨੂੰ ਲਾਗੂ ਕਰਦਾ। ਉਹਨੇ ਇੱਕ ਉਦਾਹਰਨ ਦਿੱਤੀ ਸੀ ਕਿ ਜੇ ਤੁਸੀਂ ਇਹਨੂੰ ਉਦਾਹਰਨ ਦੇ ਤੌਰ 'ਤੇ ਸਮਝਣਾ ਚਾਹੁੰਦੇ ਹੋ ਤਾਂ ਤੁਸੀਂ ਤਕਰੀਬਨ 2 ਮਹੀਨਿਆਂ ਤੱਕ ਰੋਜ਼ਾਨਾ ਆਪਦੇ ਮਨ ਦੇ ਵਿੱਚ ਦਿਨ ਵਿੱਚ 5-7 ਵਾਰ ਚੋਰ ਚੋਰ ਸ਼ਬਦ ਉਚਾਰੋ, ਚੋਰ ਚੋਰ ਚੋਰ। ਤਾਂ 2 ਕੁ ਮਹੀਨਿਆਂ ਦੇ ਵਿੱਚ ਤੁਹਾਡਾ ਜਿਹੜਾ ਦਿਮਾਗ ਹੈ ਉਹ ਤੁਹਾਡੇ ਵਿੱਚ ਚੋਰੀ ਵਾਲੀਆਂ ਆਦਤਾਂ ਪੈਦਾ ਕਰਨੀਆਂ ਸ਼ੁਰੂ ਕਰ ਦੇਗਾ, ਕਿਉਂਕਿ ਤੁਸੀਂ ਆਪਦੇ ਦਿਮਾਗ ਨੂੰ ਸੰਦੇਸ਼ ਦੇ ਰਹੇ ਹੋ ਚੋਰ ਚੋਰ ਦਾ, ਅਤੇ ਤੁਹਾਡਾ ਦਿਮਾਗ ਉਹਨਾਂ ਆਦਤਾਂ ਨੂੰ ਤੁਹਾਡੇ ਸਰੀਰ 'ਤੇ ਲਾਗੂ ਕਰ ਰਿਹਾ, ਤੁਹਾਡੀ ਮਾਨਸਿਕਤਾ 'ਤੇ ਲਾਗੂ ਕਰ ਰਿਹਾ। ਤਾਂ ਮੈਨੂੰ ਇਹ ਲੱਗਿਆ ਕਿ ਸ਼ਾਇਦ ਸਾਡੇ ਬਜ਼ੁਰਗ ਇਸੇ ਲਈ ਹੀ ਟੋਕਦੇ ਹੁੰਦੇ ਸੀ ਕਿ ਜੇ ਅਸੀਂ ਕਿਸੇ ਗੱਲ ਨੂੰ ਮੁਖ ਦੇ ਵਿੱਚੋਂ ਵਾਰੀ-ਵਾਰੀ ਉਚਾਰਾਂਗੇ ਤਾਂ ਉਹਦਾ ਅਸਰ ਸਾਡੇ 'ਤੇ ਪੈਣਾ ਤੈਅ ਹੈ। ਆਸੇ-ਪਾਸੇ ਜੀਵਨ ਗੁਜ਼ਾਰਦਿਆਂ ਮੈਂ ਵੀ ਐਸੇ ਲੋਕ ਕਾਫੀ ਦੇਖੇ ਹੈ ਜਿਨ੍ਹਾਂ ਦੀ ਜਿਸ ਤਰ੍ਹਾਂ ਦੀ ਸੋਚ ਸੀਗੀ ਅੱਜ ਤੋਂ 20 ਸਾਲ ਪਹਿਲਾਂ, 15 ਸਾਲ ਪਹਿਲਾਂ, 10 ਸਾਲ, 5 ਸਾਲ, 2 ਸਾਲ, ਜਿਵੇਂ ਵੀ ਉਹਨਾਂ ਦੀ ਸੋਚ ਸੀਗੀ, ਤਕਰੀਬਨ ਤਕਰੀਬਨ ਉਹਨਾਂ ਦਾ ਜੀਵਨ ਉਸੇ ਪਾਸੇ ਹੀ ਜਾ ਰਿਹਾ ਹੈ।
ਤਾਂ ਮੈਨੂੰ ਜ਼ਰੂਰ ਇਹ ਗੱਲ ਸਹੀ ਲੱਗੀ ਕਿ ਜਿਸ ਤਰ੍ਹਾਂ ਦੇ ਸ਼ਬਦ ਅਸੀਂ ਉਚਾਰਦੇ ਹਾਂ, ਸਾਡਾ ਜੀਵਨ ਉਸੇ ਤਰ੍ਹਾਂ ਦਾ ਹੀ ਹੁੰਦਾ ਹੈ। ਤਾਂ ਚੰਗਾ ਸੋਚੋ, ਚੰਗਾ ਬੋਲੋ, ਆਪਦੇ ਦਿਮਾਗ ਨੂੰ ਚੰਗੇ ਸੰਦੇਸ਼ ਦਿਓ, ਕਮੀਆਂ ਨੂੰ ਆਪਦੀਆਂ, ਦੂਜਿਆਂ ਦੀਆਂ, ਉਹਨੂੰ ਦਿਮਾਗ ਦੇ ਵਿੱਚ ਨਾ ਗਿਣੋ। ਜਿਹੋ ਜਿਹਾ ਸੰਦੇਸ਼ ਅਸੀਂ ਆਪਦੇ ਦਿਮਾਗ ਨੂੰ ਦੇਵਾਂਗੇ, ਉਹੋ ਜਿਹਾ ਹੀ ਜਿਹੜਾ ਸਾਡਾ ਦਿਮਾਗ ਹੈ, ਉਹਨੂੰ ਸਾਡੇ ਸਰੀਰ 'ਤੇ ਲਾਗੂ ਕਰੇਗਾ। ਤਾਂ ਮੈਨੂੰ ਸ਼ਾਇਦ ਲੱਗਿਆ ਕਿ ਇਸ ਗੱਲ ਦਾ ਮੈਨੂੰ ਇਹ ਜਵਾਬ ਮਿਲ ਗਿਆ ਹੈ ਕਿ ਸਾਡੇ ਬਜ਼ੁਰਗ ਜਿਹੜੇ ਹੈ, ਉਹ ਸਾਨੂੰ ਇਹਨਾਂ ਗੱਲਾਂ ਤੋਂ ਕਿਉਂ ਟੋਕਦੇ ਸੀ। ਆਮ ਕਰਕੇ ਜਿਹੜੇ ਧਾਰਮਿਕ ਵਿਚਾਰਾਂ ਵਾਲੇ ਬਜ਼ੁਰਗ ਹੁੰਦੇ ਹੈ, ਉਹ ਸਾਨੂੰ ਕਹਿਣਗੇ ਗੁਰਮਤਿ ਵਾਲੇ ਪਾਸੇ ਜੁੜੋ, ਪਾਠ ਕਰੋ। ਉਹਨਾਂ ਨੂੰ ਪਤਾ ਜੇ ਅਸੀਂ ਚੰਗੇ ਸ਼ਬਦ ਉਚਾਰਾਂਗੇ ਤਾਂ ਸਾਡੇ ਜੀਵਨ 'ਤੇ ਚੰਗਾ ਪ੍ਰਭਾਵ ਪਏਗਾ ਹੀ ਪਏਗਾ। ਤਾਂ ਉਮੀਦ ਹੈ ਸ਼ਾਇਦ ਤੁਹਾਨੂੰ ਠੀਕ ਲੱਗੇ ਇਹ ਗੱਲ। ਚਲੋ ਜੇ ਨਾ ਵੀ ਠੀਕ ਲੱਗੀ ਤਾਂ ਤੁਸੀਂ ਆਪਣੀ ਸੋਚ ਅਨੁਸਾਰ ਇਸ ਨੂੰ ਵਿਚਾਰ ਸਕਦੇ ਹੋ। Thank you.